ਥਾਣਾ ਗੇਟ ਹਕੀਮਾਂ ਵੱਲੋਂ 1 ਕਿਲੋ ਹੈਰੋਇਨ ਤੇ 10,000 ਹਵਾਲਾ ਮਨੀ ਸਮੇਤ ਕੀਤਾ ਗਿਆ ਦੋ ਜਣਿਆਂ ਨੂੰ ਕਾਬੂ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮੁਹਿੰਮ ਜਿਹੜੀ ਛੇੜੀ ਹੋਈ ਹੈ ਲਗਾਤਾਰ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ। ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਵੱਲੋਂ ਕਮਿਸ਼ਨਰੇਟ ਪੁਲਿਸ ਦੇ ਸਾਰੇ ਆਫਸਰਸ ਨੂੰ, ਐਸਐਚਓ ਨੂੰ ਇਹ ਹਦਾਇਤਾਂ ਕੀਤੀਆਂ ਹੋਈਆਂ ਨੇ ਵੀ ਅਜਿਹੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ। ਇਹਦੀ ਲੜੀ ਵਿੱਚ ਇੱਕ ਗੇਟ ਹਕੀਮਾਂ ਪੁਲਿਸ ਜਿਹੜੀ ਹੈਗੀ ਹੈ, ਉਹਨਾਂ ਨੇ ਇੱਕ ਕਾਮਯਾਬੀ ਹਾਸਲ ਹੋਈ ਉਹਨਾਂ ਨੂੰ, ਜਿਨ੍ਹਾਂ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ। 1 ਕਿਲੋ 14 ਗ੍ਰਾਮ ਉਹਨਾਂ ਕੋਲ ਹੈਰੋਇਨ ਮਿਲੀ ਹੈ। ਇਹ ਪੈਟਰੋਲਿੰਗ ਕਰ ਰਹੇ ਸੀਗੇ ਪੁਲਿਸ ਪਾਰਟੀ ਔਰ ਰੇਲਵੇ ਜਿਹੜੀ ਕਲੋਨੀ ਹੈਗੀ ਹੈ ਬੀ ਬਲਾਕ ਕੁਆਟਰ, ਉਹਦੇ ਵਿੱਚ ਦੋ ਬੰਦੇ ਉਹਨਾਂ ਨੇ ਇੰਟਰਸੈਪਟ ਕੀਤੇ ਸੀਗੇ। ਉਹ ਸ਼ੱਕੀ ਉਹਨਾਂ ਨੂੰ ਲੱਗੇ ਔਰ ਉਹਦੇ ਕੋਈ ਇੱਕ ਇਨਵੋਲਵ ਸੀਗਾ। ਜਦੋਂ ਉਹਨੂੰ ਚੈੱਕ ਕੀਤਾ ਗਿਆ ਤੇ ਉਹ 'ਚ ਹੈਰੋਇਨ ਰਿਕਵਰ ਹੋਈ ਔਰ ਨਾਲ 10,000 ਡਰੱਗ ਮਨੀ ਵੀ ਰਿਕਵਰ ਕੀਤੀ ਹੈ। ਇਹ ਮੈਂ ਸਮਝਦਾ ਬਹੁਤ ਜ਼ਿਆਦਾ ਪੁਲਿਸ ਦੀ ਮੁਸਤੈਦੀ ਦਾ ਕਾਰਨ ਦੇ ਨਾਲ ਇਹ ਜਿਹੜਾ ਅਚੀਵਮੈਂਟ ਹੋਈ ਹੈ। ਔਰ ਇੱਥੇ ਇਹ ਦੱਸਣਯੋਗ ਗੱਲ ਹੈਗੀ ਹੈ ਵੀ ਜਿਹੜੇ ਦੋ ਦੋਸ਼ੀ ਨੇ, ਸੁਖਦੇਵ ਸਿੰਘ ਮੱਟੂ ਔਰ ਸਾਹਿਲ ਕੁਮਾਰ ਮਸਤ, ਇਹ ਜਿਹੜੇ ਛੋਟਾ ਹਰੀਪੁਰਾ ਹੈਗਾ, ਇੱਥੋਂ ਦੇ ਰਹਿਣ ਵਾਲੇ ਨੇ ਦੋਨੇ। ਔਰ ਇਹਦੇ 'ਚ ਹੋਰ ਵੀ ਖਾਸ ਵਰਣਨਯੋਗ ਗੱਲ ਹੈਗੀ ਹੈ, ਕਿਉਂਕਿ ਅੱਜ ਕੱਲ੍ਹ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਔਰ ਲਗਾਤਾਰ ਲੋਕੀ ਮੱਥਾ ਟੇਕ ਰਹੇ ਨੇ, ਮੰਦਰ ਵਗੈਰਾ ਜਾ ਰਹੇ ਨੇ ਔਰ ਭਗਵੇਂ ਕੱਪੜਿਆਂ ਦੇ ਰੂਪ ਵਿੱਚ ਆਵਾਜਾਈ ਵੀ ਕਾਫੀ ਹੈਗੀ ਹੈ। ਔਰ ਇਹ ਵਿਅਕਤੀ ਭਗਵੇਂ ਕੱਪੜੇ ਪਾ ਕੇ ਹੀ ਆਸਥਾ ਦੀ ਆੜ ਵਿੱਚ ਇਹ ਘੁੰਮ ਰਹੇ ਸੀਗੇ। ਔਰ ਪੁਲਿਸ ਨੇ ਬੜੀ ਇਹਨੂੰ ਮੁਸਤੈਦੀ ਨਾਲ ਇਹਨਾਂ ਨੂੰ ਕਾਬੂ ਕੀਤਾ ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਰਿਕਵਰੀ ਹਾਸਲ ਕੀਤੀ। ਇਹਨਾਂ ਦਾ ਕ੍ਰਾਸ ਬਾਰਡਰ ਜਿਹੜਾ ਹੈਗਾ ਕਨੈਕਸ਼ਨ ਵੀ ਸਥਾਪਿਤ ਹੋਇਆ ਔਰ ਬੰਦਾ ਜਿਹਦੇ ਕੋਲ ਇਹਨਾਂ ਨੇ ਹੀਰੋਇਨ ਵਗੈਰਾ ਲਈ, ਉਹ ਵੀ ਟਰੇਸ ਹੋ ਗਿਆ। ਇਹ ਸੁਖਦੇਵ ਸਿੰਘ ਮੱਟੂ ਔਰ ਸਾਹਿਲ ਕੁਮਾਰ ਦੋਨੇ ਕ੍ਰਿਮੀਨਲ ਨੇ। ਇਹਨਾਂ ਤੇ ਪਹਿਲਾਂ ਵੀ ਸੁਖਦੇਵ ਸਿੰਘ ਤੇ ਪੰਜ ਮੁਕੱਦਮੇ ਦਰਜ ਨੇ। ਇਸੇ ਤਰ੍ਹਾਂ ਜਿਹੜਾ ਸਾਹਿਲ ਕੁਮਾਰ ਹੈਗਾ, ਉਹ 'ਤੇ ਚਾਰ ਮੁਕੱਦਮੇ ਆਲਰੇਡੀ ਦਰਜ ਹੈ।